ਹੈਲੋ ਜੀ, Sat Shri Akaal ji, welcome back to my channel. ਸ਼ਾਮ ਦਾ ਟਾਈਮ ਹੈ ਅਤੇ ਗਰਮੀ ਬਹੁਤ ਜ਼ਿਆਦਾ, ਕਹਿਣ ਨੂੰ ਤਾਂ ਸਾਉਣ ਮਹੀਨਾ ਪਰ ਕੋਈ ਹਾਲ ਨਹੀਂ ਹੈ। ਅਤੇ ਇੱਧਰ ਮੇਰਾ ਬੁੱਗੂ ਜਿਹੜਾ ਸੀ ਉਹ ਸੁੱਤਾ ਪਿਆ ਸੀ ਅਤੇ ਗਰਮੀ ਤੋਂ ਪਰੇਸ਼ਾਨ ਹੋਇਆ ਪਿਆ ਬੱਚਾ ਵਿਚਾਰਾ। ਅਤੇ ਸ਼ਾਮ ਦਾ ਟਾਈਮ ਹੋਇਆ ਅਤੇ ਇੱਧਰ ਥੋੜ੍ਹੇ ਥੋੜ੍ਹੇ ਬੱਦਲ ਵੀ ਆਉਣੇ ਸ਼ੁਰੂ ਹੋ ਗਏ ਸੀ ਅਤੇ ਫਿਰ ਆਪਾਂ ਨੇ ਫਟਾਫਟ ਕੱਪੜੇ ਉਤਾਰੇ, ਕਿਉਂਕਿ ਸਭ ਤੋਂ ਪਹਿਲਾਂ ਕੰਮ ਤਾਂ ਮੀਂਹ ਆਉਣ 'ਤੇ ਕੱਪੜੇ ਉਤਾਰਨ ਦਾ ਹੀ ਹੁੰਦਾ ਵਾ। ਅਤੇ ਕੱਪੜੇ ਉਤਾਰੇ, ਜਿਹੜੇ ਤਾਰ ਵਾਲੇ ਸੀ ਉਹ ਵੀ ਉਤਾਰ ਲਏ ਅਤੇ ਜਿਹੜਾ ਸਟੈਂਡ ਸੀ ਉਹ ਵੀ ਆਪਾਂ ਚੱਕ ਕੇ ਅੰਦਰ ਕਰ ਦਿੱਤਾ ਅਤੇ ਹੋਰ ਵੀ ਜਿਹੜਾ ਛੋਟਾ ਮੋਟਾ ਸਮਾਨ ਸੀ ਉਹ ਵੀ ਆਪਾਂ ਚੱਕ ਕੇ ਅਤੇ ਅੰਦਰ ਰੱਖ ਲਿਆ। ਇੰਨੇ ਨੂੰ ਮੀਂਹ ਆ ਗਿਆ ਸੀ ਅਤੇ ਇੱਧਰ ਮੇਰਾ ਬੁੱਗੂ ਵੀ ਉੱਠ ਗਿਆ ਸੀ ਅਤੇ ਉੱਠਦਿਆਂ ਸਾਰ ਹੀ ਇਹ ਮਸਤੀ ਕਰਨ ਲੱਗ ਜਾਂਦਾ ਅਤੇ ਬਿਲਕੁਲ ਵੀ ਨਹੀਂ ਰੋਂਦਾ ਮੇਰਾ ਬੇਟਾ। ਬਹੁਤ ਹੀ ਵਾਹਿਗੁਰੂ ਦੀ ਕਿਰਪਾ ਵਾ ਅਤੇ ਹਮੇਸ਼ਾ ਇੱਦਾਂ ਹੱਸਦਾ ਅਤੇ ਰਹਿੰਦਾ ਹੈ, ਮਸਤੀ ਕਰਦਾ ਰਹਿੰਦਾ ਹੈ, ਹੱਸਦਾ ਹੱਸਦਾ ਸੌਂ ਜਾਂਦਾ, ਹੱਸਦਾ ਹੱਸਦਾ ਹੀ ਉੱਠਦਾ ਹੈ। ਅਤੇ ਨਾਲ ਨਾਲ ਮੂਵੀ ਵੀ ਚੱਲ ਰਹੀ ਸੀ ਅਤੇ ਇੱਧਰ ਫਿਰ ਅਸੀਂ ਦੋਵਾਂ ਮਾਂ ਪੁੱਤਾਂ ਨੇ ਬੈਠ ਕੇ ਮੀਂਹ ਇੰਜੋਏ ਕੀਤਾ ਅਤੇ ਬਹੁਤ ਖੁਸ਼ ਸੀ ਮੇਰਾ ਬੇਟਾ, ਕਿਉਂਕਿ ਗਰਮੀ ਦੇ ਵਿੱਚ ਬੱਚੇ ਪਰੇਸ਼ਾਨ ਹੋ ਜਾਂਦੇ ਆ ਅਤੇ ਇੱਕੇ ਜਗ੍ਹਾ ਬੈਠੇ ਬੈਠੇ ਬਾਹਰ ਨਿਕਲ ਨਹੀਂ ਸਕਦੇ। ਅਤੇ ਅੱਜ ਅਸੀਂ ਇਹਨੂੰ ਥੋੜ੍ਹਾ ਜਿਹਾ ਬਾਹਰ ਕੱਢਿਆ ਸੀ, ਵੈਸੇ ਇਹਨੂੰ ਅੰਦਰ ਹੀ ਜ਼ਿਆਦਾ ਰੱਖਦੇ ਹਾਂ ਗਰਮੀ ਦਾ ਕਰਕੇ, ਵੈਸੇ ਵੀ ਇਹਦੀ ਪਹਿਲੀ ਗਰਮੀ ਆ, ਇਸ ਕਰਕੇ ਇਹਨੂੰ ਬਾਹਰ ਨਹੀਂ ਕੱਢੀਦਾ। ਅਤੇ ਇੱਧਰ ਇਹ ਨਾਲ ਨਾਲ ਮੀਂਹ ਇੰਜੋਏ ਕਰਦਾ ਸੀ ਅਤੇ ਨਾਲ ਨਾਲ ਹੀ ਇਹ ਮੂਵੀ ਵੀ ਦੇਖ ਰਿਹਾ ਸੀ ਅਤੇ ਬਹੁਤ ਖੁਸ਼ ਹੁੰਦਾ ਵਾ ਟੀਵੀ ਵੇਖ ਕੇ ਵੀ। ਫੋਨ ਵੀ ਫੜਨਾ ਚਾਹੁੰਦਾ ਬਟ ਆਪਾਂ ਫੋਨ ਨਹੀਂ ਦਿੰਦੇ ਇਹਨੂੰ ਹਲੇ। ਹਲੇ ਕੀ ਬੱਚੇ ਨੂੰ ਫੋਨ ਦੇਣਾ ਵੀ ਨਹੀਂ ਚਾਹੀਦਾ ਕਦੇ ਵੀ। ਅਤੇ ਟੀਵੀ ਚਲੋ ਆਪਾਂ ਲਾ ਦਿੰਦੇ ਹਾਂ ਅਤੇ ਖੁਸ਼ ਹੋ ਜਾਂਦਾ ਬੱਚਾ। ਉਸ ਤੋਂ ਬਾਅਦ ਆਪਾਂ ਕੀਤੇ ਜੀ ਆਪਣੇ ਕੰਮ। ਆਪਣਾ ਕੰਮ ਇਹ ਸੀ ਕਿ ਆਪਾਂ ਨੇ ਆਹ ਪਿਆਜ਼ ਲਾਏ ਸੀ ਅਤੇ ਇਹਨਾਂ ਪਿਆਜ਼ਾਂ ਨੂੰ ਹੁਣ ਆਪਾਂ ਰੱਖ ਕੇ ਆਉਣ ਲੱਗੇ ਹਾਂ ਉੱਪਰ, ਕਿਉਂਕਿ ਜਿਹੜੇ ਪਿਆਜ਼ ਪੁਰਾਣੇ ਆ ਉਹਨਾਂ ਨੂੰ ਆਪਾਂ ਥੱਲੇ ਲੈ ਆਵਾਂਗੇ ਅਤੇ ਜਿਹੜੇ ਨਵੇਂ ਪਿਆਜ਼ ਲਾਏ ਆ ਉਹਨਾਂ ਨੂੰ ਆਪਾਂ ਉੱਪਰ ਟੋਕਰੀ ਦੇ ਵਿੱਚ ਸੁੱਟ ਆਵਾਂਗੇ, ਰੱਖ ਆਵਾਂਗੇ, ਕਿਉਂਕਿ ਖੁੱਲ੍ਹੀ ਹਵਾ ਦੇ ਵਿੱਚ ਹੀ ਪਿਆਜ਼ ਸਹੀ ਰਹਿੰਦੇ ਆ। ਅਸੀਂ ਛੱਤ 'ਤੇ ਹੀ ਟੋਕਰੀ ਰੱਖੀ ਆ, ਉਹਦੇ ਵਿੱਚ ਹੀ ਅਸੀਂ ਪਿਆਜ਼ ਰੱਖਦੇ ਹਾਂ, ਜਿਹੜੇ ਪਿਆਜ਼ ਅਸੀਂ ਸਟੋਰ ਕਰਕੇ ਰੱਖਦੇ ਹਾਂ। ਅਤੇ ਪੁਰਾਣੇ ਪਿਆਜ਼ ਮੈਂ ਸਾਰੇ ਜਿਹੜੇ ਸੀ ਉਹ ਕੱਢ ਲਏ ਸੀ, ਇਸ ਟੋਕਰੀ 'ਚ ਪਾ ਲਏ ਸੀ ਅਤੇ ਹੁਣ ਮੈਂ ਨਵੇਂ ਪਿਆਜ਼ ਜਿਹੜੇ ਆ ਉਹ ਸਾਰੇ ਇਸ ਟੋਕਰੀ ਦੇ ਵਿੱਚ ਪਾ ਕੇ ਅਤੇ ਆਪਾਂ ਇੱਥੇ ਹੀ ਇਹਨਾਂ ਨੂੰ ਰੱਖ ਦੇਣਾ ਵਾ ਅਤੇ ਇਹਦੇ ਨਾਲ ਖਰਾਬ ਵੀ ਨਹੀਂ ਹੁੰਦੇ। ਅਤੇ ਅਗਰ ਆਪਾਂ ਕਿਚਨ ਦੇ ਵਿੱਚ ਪਿਆਜ਼ ਰੱਖਦੇ ਹਾਂ ਤਾਂ ਉੱਥੇ ਖਰਾਬ ਹੋਣ ਦਾ ਡਰ ਹੁੰਦਾ ਵਾ, ਹਵਾ ਨਹੀਂ ਲੱਗਦੀ ਅਤੇ ਪਿਆਜ਼ਾਂ ਨੂੰ ਹਵਾ ਲੱਗਣੀ ਜ਼ਰੂਰੀ ਹੁੰਦੀ ਆ। ਫਿਰ ਆਪਾਂ ਨੇ ਪਿਆਜ਼ ਚੱਕੇ ਅਤੇ ਆਪਾਂ ਚੱਲ ਗਏ ਜੀ ਥੱਲੇ ਅਤੇ ਹੁਣ ਆਪਾਂ ਥੱਲੇ ਜਾ ਕੇ ਸਬਜ਼ੀ ਦੀ ਤਿਆਰੀ ਕਰਦੇ ਹਾਂ। ਇੱਧਰ ਮੰਮੀ ਨੇ ਸਬਜ਼ੀ ਕੱਟ ਲਈ ਸੀ ਅਤੇ ਤੇਲ ਗਰਮ ਹੋ ਰਿਹਾ ਸੀ। ਇੱਧਰ ਮੰਮੀ ਨੇ ਲਸਣ ਅਤੇ ਮਿਰਚ ਜਿਹੜੀ ਆ ਉਹਨੂੰ ਕੁੱਟ ਦਿੱਤਾ ਸੀ। ਆਪਾਂ ਇਹਨੂੰ ਇੱਦਾਂ ਕੁੱਟ ਕੇ ਪਾਉਂਦੇ ਹਾਂ, ਕਿਉਂਕਿ ਜੇ ਕੁੱਟੀਏ ਨਾ ਤਾਂ ਫਿਰ ਇਹ ਮੂੰਹ ਦੇ ਵਿੱਚ ਇੱਦਾਂ ਮੋਟੀ ਮੋਟੀ ਜਿਹੀ ਆਉਂਦੀ ਹੈ, ਫਿਰ ਸਵਾਦ ਨਹੀਂ ਲੱਗਦੀ। ਅਤੇ ਇੱਧਰ ਆਪਾਂ ਨੇ ਹੁਣ ਤੜਕੇ ਦੀ ਤਿਆਰੀ ਕਰ ਲਈ। ਤੜਕਾ ਮੈਂ ਲਾਉਣਾ ਸੀ ਤੇ ਇੱਧਰ ਮੈਂ ਪਹਿਲਾਂ ਪਿਆਜ਼ ਪਾਏ, ਫਿਰ ਉਸ ਤੋਂ ਬਾਅਦ ਮੈਂ ਚੱਕ ਕੇ ਲਸਣ ਤੇ ਮਿਰਚਾਂ ਵੀ ਪਾਤੀਆਂ। ਮੈਂ ਬਾਅਦ ਵਿੱਚ ਪਾਉਂਦੀ ਹੁੰਦੀ ਹਾਂ, ਕਿਉਂਕਿ ਜੇ ਪਹਿਲਾਂ ਪਾ ਦਿਓ ਤੇ ਲਸਣ ਤੇ ਮਿਰਚ ਜਿਹੜੀ ਆ ਉਹ ਸੜ ਜਾਂਦੇ ਆ ਜ਼ਿਆਦਾ ਗਰਮ ਤੇਲ ਦੇ ਵਿੱਚ। ਤੇ ਇੱਧਰ ਮੈਂਨੇ ਸਾਰਾ ਕੁਛ ਪਾ ਦਿੱਤਾ, ਲਸਣ, ਪਿਆਜ਼ ਤੇ ਮਿਰਚ। ਤੇ ਹੁਣ ਆਪਾਂ ਇਹਨੂੰ ਭੁੰਨਾਂਗੇ। ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੇ ਵੀ ਬੇਸਿਕ ਮਸਾਲੇ ਉਹ ਐਡ ਕਰਤੇ ਤੇ ਫਿਰ ਮੈਂ ਇਹਦੇ ਵਿੱਚ ਜਿਹੜੀ ਸਬਜ਼ੀ ਸੀ ਉਹ ਵੀ ਐਡ ਕਰਤੀ। ਤੇ ਇੱਧਰ ਆਪਣੀ ਸਬਜ਼ੀ ਜਿਹੜੀ ਸੀ ਬਣ ਕੇ ਤਿਆਰ ਹੋ ਗਈ ਸੀ। ਤੇ ਹੁਣ ਆਪਾਂ ਗੁੰਨਾਂਗੇ ਆਟਾ ਤੇ ਇਸ ਤੋਂ ਬਾਅਦ ਆਪਾਂ ਫ੍ਰੀ ਹੋਵਾਂਗੇ ਤੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਗੁਰਦੁਆਰੇ। ਮਿਲਦੇ ਹਾਂ ਕਿਸੇ ਨੈਕਸਟ ਵਲੌਗ 'ਚ।